ਨਮਸਕਾਰ ਦੋਸਤੋ, ਮੈਂ ਜਤਿਨ ਸਿੰਗਲਾ ਮੁੜ ਤੋਂ ਸਵਾਗਤ ਕਰਦਾ ਤੁਹਾਡਾ Balaji Education Point ਦੇ ਪ੍ਰਾਈਵੇਟ ਚੈਨਲ ਤੇ। ਦੋਸਤੋ, ਅੱਜ ਦੇ ਪੋਡਕਾਸਟ ਦੇ ਵਿੱਚ ਗੱਲ ਕਰਾਂਗੇ ਦੋ ਹਜ਼ਾਰ ਛੱਬੀ ਦੇ ਵਿੱਚ ਆਉਣ ਵਾਲੀ ਅਪਕਮਿੰਗ ਸਰਕਾਰੀ ਨੌਕਰੀਆਂ। ਪੰਜਾਬ ਦੇ ਵਿੱਚ ਦੋ ਹਜ਼ਾਰ ਛੱਬੀ ਦਾ ਜੋ ਸਾਲ ਹੈ, ਉਹ ਇੱਕ ਗੋਲਡਨ ਈਅਰ ਹੈ ਉਹਨਾਂ ਸਾਰੇ ਬੱਚਿਆਂ ਵਾਸਤੇ ਜੋ ਸਰਕਾਰੀ ਨੌਕਰੀ ਦੀ ਤਿਆਰੀ ਕਰਨਾ ਚਾਹੁੰਦੇ ਨੇ, ਸਰਕਾਰੀ ਨੌਕਰੀ ਲੈਣਾ ਚਾਹੁੰਦੇ ਨੇ ਜਾਂ ਸਰਕਾਰੀ ਨੌਕਰੀ ਦੀ ਤਿਆਰੀ ਕਰ ਰਹੇ ਨੇ। ਅੱਜ ਇਹਨਾਂ ਸਾਰੇ ਵਿਸ਼ਿਆਂ ਦੇ ਉੱਤੇ ਆਪਾਂ ਵਿਸਥਾਰ ਦੇ ਵਿੱਚ ਚਰਚਾ ਕਰਾਂਗੇ, ਜਿਹਦੇ ਵਿੱਚ ਮੈਂ ਦੱਸੂੰਗਾ ਕਿ ਕਿਹੜੀ-ਕਿਹੜੀ ਨੌਕਰੀ ਆਉਣ ਵਾਲੀ ਹੈ, ਕਿੰਨੀਆਂ ਨੌਕਰੀਆਂ ਆਉਣ ਵਾਲੀਆਂ ਨੇ ਤੇ ਕਿਉਂ ਦੋ ਹਜ਼ਾਰ ਛੱਬੀ ਤੁਹਾਡੇ ਵਾਸਤੇ ਗੋਲਡਨ ਈਅਰ ਹੈ। ਚਲੋ ਜੀ, ਸ਼ੁਰੂ ਕਰਦੇ ਹਾਂ ਬੱਚੋ। ਬੇਟਾ, ਲਾਸਟ ਟਾਈਮ ਜਦ ਪੰਜਾਬ ਦੇ ਵਿੱਚ ਇਲੈਕਸ਼ਨ ਹੋਏ ਸੀ, ਫਰਵਰੀ ਦੋ ਹਜ਼ਾਰ ਬਾਈ ਦੇ ਵਿੱਚ ਹੋਏ ਸੀਗੇ। ਤਾਂ ਹਰ ਪੰਜ ਸਾਲ ਬਾਅਦ ਇਲੈਕਸ਼ਨ ਹੁੰਦੇ ਨੇ। ਫਰਵਰੀ ਦੋ ਹਜ਼ਾਰ ਸਤਾਈ ਦੇ ਵਿੱਚ ਪੰਜਾਬ ਦੇ ਵਿੱਚ ਵੀ ਇਲੈਕਸ਼ਨ ਹੋਣਗੇ। ਜੇ ਮੈਂ ਦੋ ਹਜ਼ਾਰ ਇੱਕੀ ਦਾ ਸਾਲ ਦੇਖਾਂ, ਫਰਵਰੀ ਦੋ ਹਜ਼ਾਰ ਬਾਈ ਚ ਇਲੈਕਸ਼ਨ ਸੀ, ਉਸ ਤੋਂ ਜਸਟ ਇੱਕ ਸਾਲ ਪਹਿਲਾਂ ਵਾਲਾ ਦੋ ਹਜ਼ਾਰ ਇੱਕੀ ਦਾ ਸਾਲ ਦੇਖਾਂ, ਤਾਂ ਉਸ ਦੋ ਹਜ਼ਾਰ ਇੱਕੀ ਦੇ ਵਿੱਚ ਪੰਜਾਬ ਗਵਰਨਮੈਂਟ ਨੇ ਲਗਭਗ ਪੰਜਾਹ ਹਜ਼ਾਰ ਨੌਕਰੀਆਂ ਥਰੋ ਕੀਤੀਆਂ ਸੀਗੀਆਂ। ਹਾਂ, ਉਹਦੇ ਵਿੱਚੋਂ ਕੁਝ ਨੌਕਰੀਆਂ ਹਲੇ ਵੀ ਪੈਂਡਿੰਗ ਚੱਲ ਰਹੀਆਂ ਨੇ, ਲੇਕਿਨ ਪੰਜਾਹ ਹਜ਼ਾਰ ਨੌਕਰੀਆਂ ਦਾ ਜੋ ਹੈ ਨੋਟੀਫਿਕੇਸ਼ਨ ਆਊਟ ਹੋਇਆ ਸੀ। ਤਾਂ ਮੇਰਾ ਇਹ ਮੰਨਣਾ ਹੈ ਮੋਟਾ-ਮੋਟਾ ਕਿ ਜੇ ਆਪਾਂ ਲਾਸਟ ਈਅਰ ਦੇ ਇਲੈਕਸ਼ਨ ਦਾ ਜੋ ਈਅਰ ਸੀ, ਉਹ ਤੋਂ ਇੱਕ ਸਾਲ ਪਹਿਲਾਂ ਲਈ ਜੋ ਈਅਰ ਹੈ ਉਹਨੂੰ ਐਨਾਲਿਸਿਸ ਕਰੀਏ, ਤਾਂ ਇਸ ਸਾਲ ਜੋ ਇਲੈਕਸ਼ਨ ਹੋਣ ਜਾ ਰਹੇ ਨੇ ਦੋ ਹਜ਼ਾਰ ਸਤਾਈ ਦੇ ਵਿੱਚ, ਉਹ ਤੋਂ ਜੋ ਪਹਿਲਾਂ ਵਾਲਾ ਈਅਰ ਹੈ, ਯਾਨੀ ਕਿ ਦੋ ਹਜ਼ਾਰ ਛੱਬੀ ਵਾਲਾ, ਉਹਦੇ ਵਿੱਚ ਵੀ ਘੱਟੋ ਘੱਟ ਤੁਹਾਨੂੰ ਪੱਚੀ ਹਜ਼ਾਰ ਪਲੱਸ ਨੌਕਰੀਆਂ ਮਿਲਣਗੀਆਂ। ਕਿਹੜੀ ਕਿਹੜੀਆਂ ਨੌਕਰੀਆਂ ਮਿਲਣਗੀਆਂ ਬੱਚੋ? ਪੰਜਾਬ ਪੁਲਿਸ ਦੀ ਲਗਭਗ ਤੁਹਾਨੂੰ ਚੌਂਤੀ ਸੌ ਦੇ ਕਰੀਬ ਨੌਕਰੀ ਜੋ ਹੈ ਦੇਖਣ ਨੂੰ ਮਿਲੂਗੀ, ਜਿਹਦੇ ਵਿੱਚ ਕਾਂਸਟੇਬਲ ਵੀ ਹੈਗਾ ਬੇਟਾ, ਇੰਸਪੈਕਟਰ ਰੈਂਕ ਵੀ ਹੈਗਾ ਤੇ ਐਸਆਈ ਵੀ ਹੋਏਗਾ। ਪਟਵਾਰੀ ਦੀ ਲਗਭਗ ਇੱਕ ਹਜ਼ਾਰ ਪਚਾਨਵੇਂ ਨੌਕਰੀ ਦੇਖਣ ਨੂੰ ਮਿਲੂਗੀ। ਵੀਡੀਓ ਜੋ ਕਾਫੀ ਟਾਈਮ ਤੋਂ ਲਟਕ ਰਿਹਾ ਹੈ, ਕੋਈ ਕਹਿ ਰਿਹਾ ਵੀ ਇਹਨੂੰ ਪੰਚਾਇਤ ਸੈਕਟਰੀ ਦੇ ਵਿੱਚ ਜੋ ਪੋਸਟਾਂ ਨੇ ਉਹਦੇ ਵਿੱਚ ਮਰਜ ਕਰਤਾ। ਸੱਤ ਸੌ ਪਲੱਸ ਨੌਕਰੀਆਂ ਤੁਹਾਨੂੰ ਦੋ ਹਜ਼ਾਰ ਛੱਬੀ ਦੇ ਵਿੱਚ ਜੋ ਵੀਡੀਓ ਦੀ ਰੀਓਪਨ ਹੁੰਦੀਆਂ ਦਿਖਣਗੀਆਂ, ਜੋ ਕਾਫੀ ਪਿਛਲੇ ਤਿੰਨ ਸਾਲਾਂ ਤੋਂ ਪੈਂਡਿੰਗ ਚੱਲ ਰਹੀਆਂ ਨੇ। ਚੰਡੀਗੜ੍ਹ ਪੁਲਿਸ, ਉਹਦੇ ਵਿੱਚ ਏਐਸਆਈ, ਕਾਂਸਟੇਬਲ ਦੋਨੋਂ ਨੌਕਰੀਆਂ ਦੇਖਣ ਨੂੰ ਮਿਲਣਗੀਆਂ। P triple S B clerical ਦੀ ਹਲੇ ਇੱਕ ਨਿਕਲੀ ਹੋਈ ਹੈ, ਅਗਲੇ ਸਾਲ ਤੁਹਾਨੂੰ ਦੁਬਾਰਾ ਦੇਖਣ ਨੂੰ ਮਿਲੂਗੀ। ਫੂਡ ਇੰਸਪੈਕਟਰ, ਐਕਸਾਈਜ਼ ਦੀਆਂ ਲਗਭਗ ਇਕਤਾਲੀ ਪੋਸਟਾਂ ਆਈਆਂ ਸੀ, ਉਹ ਰੀਓਪਨ ਹੋ ਕੇ ਸਾਢੇ ਪੰਜ ਸੌ ਦੇ ਕਰੀਬ ਨੌਕਰੀ ਉਹਦੀ ਜੋ ਹੈ ਨਵੀਂ ਉਹਦੇ ਵਿੱਚ ਆਊਗੀ। ਪੀਐਸਪੀਸੀਐਲ ਐਲਡੀਸੀ, ਠੀਕ ਹੈ ਜੀ, ਮਾਸਟਰ ਕੈਡਰ ਹੋ ਗਿਆ, ਈਟੀਟੀ ਪੇਪਰ ਦੋ ਹੋ ਗਿਆ, ਪੀਐਸ ਟੈਟ ਹੋ ਗਿਆ ਬੇਟਾ। ਤੋਂ ਇਸ ਤੋਂ ਇਲਾਵਾ ਇੱਕ ਪੰਜਾਬ ਦੇ ਵਿੱਚ ਡਿਪਾਰਟਮੈਂਟ ਹੁੰਦਾ ਪਨਸਪ, ਪੁੱਡਾ, ਠੀਕ ਹੈ ਜੀ। ਇਹਨਾਂ ਸਾਰੇ ਡਿਪਾਰਟਮੈਂਟਸ ਦੇ ਵਿੱਚ ਤੁਹਾਨੂੰ ਲਗਭਗ ਲਗਭਗ ਬੇਟਾ ਮੰਨ ਕੇ ਚੱਲੋ ਦੋ ਹਜ਼ਾਰ ਛੱਬੀ ਦੇ ਵਿੱਚ ਪੱਚੀ ਹਜ਼ਾਰ ਤੋਂ ਜ਼ਿਆਦਾ ਨੌਕਰੀਆਂ ਦੇਖਣ ਨੂੰ ਮਿਲਣਗੀਆਂ। ਹੁਣ ਜਦ ਅਸੀਂ ਬੱਚਿਆਂ ਨੂੰ ਕਹਿੰਦੇ ਆ ਵੀ ਤਿਆਰੀ ਅੱਜ ਤੋਂ ਸ਼ੁਰੂ ਕਰ ਦਿਓ ਬੇਟਾ, ਕਿਉਂਕਿ ਇਹ ਜੋ ਪ੍ਰੋਸੈਸ ਹੈ ਤਿਆਰੀ ਦਾ ਲਗਭਗ ਪੰਜ ਤੋਂ ਸੱਤ ਮਹੀਨੇ ਦਾ ਘੱਟੋ ਘੱਟ ਹੈਗਾ, ਮਿਨੀਮਮ ਛੇ ਮਹੀਨੇ ਤਾਂ ਚਾਹੀਦੇ ਨੇ, ਜੈਨੂਇਨਲੀ ਜੋ ਗੱਲ ਹੈ, ਠੀਕ ਹੈ।
ਤਾਂ ਬੱਚਾ ਪਹਿਲੀ ਚੀਜ਼ ਇਹ ਸੋਚਦਾ ਹੈ ਕਿ ਮੈਂ ਆਨਲਾਈਨ ਤਿਆਰੀ ਕਰਾਂ ਜਾਂ ਆਫਲਾਈਨ ਤਿਆਰੀ ਕਰਾਂ। ਦੇਖੋ, ਆਨਲਾਈਨ ਕਰਨੀ ਹੈ ਤਾਂ ਵੀ ਤੁਹਾਡੇ ਤੇ ਹੈ, ਆਫਲਾਈਨ ਕਰਨੀ ਹੈ ਤਾਂ ਵੀ ਤੁਹਾਡੇ ਤੇ ਹੈ। ਮੈਂ ਦੋਨਾਂ ਦੇ ਪੋਜ਼ਿਟਿਵ ਤੇ ਨੈਗੇਟਿਵ ਚੀਜ਼ਾਂ ਦੱਸਣ ਦੀ ਤੁਹਾਨੂੰ ਕੋਸ਼ਿਸ਼ ਕਰੂੰਗਾ। ਆਨਲਾਈਨ, ਕਿਉਂਕਿ ਅਸੀਂ ਆਨਲਾਈਨ ਵੀ ਕਰਾਉਂਦੇ ਹਾਂ, ਆਫਲਾਈਨ ਵੀ ਕਰਾਉਂਦੇ ਹਾਂ। ਆਨਲਾਈਨ ਉਹਨਾਂ ਬੱਚਿਆਂ ਵਾਸਤੇ ਸਕਸੈਸਫੁਲ ਹੈ ਜਿਨ੍ਹਾਂ ਨੇ ਇੱਕ ਵਾਰੀ ਬੇਸ ਕਲੀਅਰ ਕਰ ਲਿਆ ਕਿਸੇ ਇੰਸਟੀਚਿਊਟ ਦੇ ਵਿੱਚ ਜਾਂ ਸੈਲਫ ਸਟੱਡੀ ਦੇ ਰਾਹੀਂ, ਤੇ ਹੁਣ ਉਹ ਆਪਦੇ ਆਪ ਨੂੰ ਪਾਲਿਸ਼ ਕਰਨਾ ਚਾਹੁੰਦੇ ਨੇ, ਉਹਨਾਂ ਵਾਸਤੇ ਆਨਲਾਈਨ ਬੈਸਟ ਹੈ। ਦੂਸਰਾ, ਆਨਲਾਈਨ ਉਹਨਾਂ ਵਾਸਤੇ ਬੈਸਟ ਹੈ ਜੋ ਜੌਬ ਕਰ ਰਹੇ ਨੇ ਤੇ ਟੋਟਲੀ ਉਹਨਾਂ ਕੋਲੇ ਟਾਈਮ ਨਹੀਂ ਹੈਗਾ, ਉਹਨਾਂ ਨੇ ਰਾਤ ਨੂੰ ਦਸ ਵਜੇ ਤੋਂ ਬਾਅਦ ਜਾਗ ਕੇ ਪੜ੍ਹਨਾ ਹੈ, ਉਹਨਾਂ ਵਾਸਤੇ ਆਨਲਾਈਨ ਬੈਸਟ ਹੈ। ਤੀਸਰਾ, ਜਿਹੜੇ ਲੋਕਾਂ ਨੇ ਆਲਰੇਡੀ ਤਿਆਰੀ ਕੀਤੀ ਹੋਈ ਹੈ, ਪੰਜ ਸੱਤ ਦਸ ਦਸ ਨੰਬਰਾਂ ਤੋਂ ਪੇਪਰ ਰਹਿ ਜਾਂਦਾ, ਉਹਨਾਂ ਨੇ ਮੌਕ ਟੈਸਟ ਲਗਾਉਣੇ ਨੇ, ਆਪਦੇ ਆਪ ਨੂੰ ਪਾਲਿਸ਼ ਕਰਨਾ ਵੀ ਆਹ ਟੌਪਿਕ ਮੈਨੂੰ ਆਉਂਦਾ, ਆਹ ਟੌਪਿਕ ਮੈਨੂੰ ਘੱਟ ਆਉਂਦਾ, ਉਹ ਵੀਡੀਓ ਚੱਕ ਕੇ ਆਨਲਾਈਨ ਉਹ ਦੇਖ ਲੈਣਗੇ, ਉਹਨਾਂ ਵਾਸਤੇ ਆਨਲਾਈਨ ਬੈਸਟ ਹੈ। ਲੇਕਿਨ ਅਗਰ ਤੁਸੀਂ ਫਰੈਸ਼ਰ ਹੋ, ਤੁਹਾਨੂੰ ਮੈਥ ਦੇ ਵਿੱਚ ਬੋਰਡਮਾਸ ਨਹੀਂ ਆਉਂਦਾ, ਕਟਿੰਗ ਕਰਨੀ ਨਹੀਂ ਆਉਂਦੀ, ਤੁਹਾਡਾ ਬੇਸ ਕਲੀਅਰ ਨਹੀਂ, ਤੁਹਾਨੂੰ ਪਤਾ ਨਹੀਂ ਕਿ ਗੌਰਮੈਂਟ ਜੌਬ ਹੁੰਦੀ ਕੀ ਹੈ, ਗੌਰਮੈਂਟ ਜੌਬ ਦਾ ਸਿਲੇਬਸ ਕੀ ਹੁੰਦਾ, how to prepare for the exam ਕੀ ਹੈ, ਮਾਈਂਡਸੈਟ ਕੀ ਹੋਣਾ ਚਾਹੀਦਾ, ਸਟ੍ਰੈਟਜੀ ਕੀ ਹੋਣੀ ਚਾਹੀਦੀ ਹੈ, offline classes are the best for you. ਅਗਰ ਤੁਸੀਂ ਇਸ ਕੈਟਾਗਰੀ ਦੇ ਵਿੱਚ ਆਉਂਦੇ ਹੋ ਕਿ ਜਿੰਨੀ ਦੇਰ ਤੱਕ ਅਸੀਂ ਆਪਦੇ ਆਪ ਨੂੰ ਇੱਕ ਸਿਸਟਮ ਦੇ ਵਿੱਚ ਨਹੀਂ ਬੰਨ੍ਹਦੇ, ਜਿੰਨੀ ਦੇਰ ਤੱਕ ਆਪਦੇ ਆਪ ਨੂੰ ਇੱਕ ਪੈਟਰਨ 'ਚ ਨਹੀਂ ਬੰਨ੍ਹਦੇ, ਰੈਗੂਲਰ ਨਹੀਂ ਅਸੀਂ ਕਿਸੇ ਚੀਜ਼ ਨੂੰ ਜਾਂਦੇ, ਉਨੀ ਦੇਰ ਤੱਕ ਸਾਡੇ ਤੋਂ ਪੜ੍ਹਿਆ ਨਹੀਂ ਜਾਂਦਾ। ਬਹੁਤ ਬੱਚੇ ਆ ਕੇ ਮੈਨੂੰ ਕਹਿੰਦੇ ਨੇ ਵੀ ਸਰ, ਆਨਲਾਈਨ ਦੀ ਨਾ ਪ੍ਰੋਬਲਮ ਹੈ ਸਰ, ਇੱਕ ਦਿਨ ਕਲਾਸ ਲਾ ਲਈ, ਦੋ ਦਿਨ ਨਹੀਂ ਲਗਾਈ, ਸਾਨੂੰ ਕਿਹੜਾ ਕੋਈ ਪੁੱਛਣ ਵਾਲਾ। ਆਫਲਾਈਨ ਦੇ ਵਿੱਚ ਤੁਸੀਂ ਰੈਗੂਲਰ ਜਾਓਗੇ, ਤਿੰਨ ਤੋਂ ਚਾਰ ਘੰਟੇ ਕਲਾਸ ਲਗਾਓਗੇ, ਟੀਚਰ ਤੁਹਾਡੇ ਸਿਰ ਤੇ ਖੜ੍ਹਾ ਹੋਊਗਾ, ਤੁਹਾਡੇ ਤੋਂ ਸੁਣੂਗਾ, ਤੁਹਾਡੇ ਤੇ ਪ੍ਰੈਸ਼ਰ ਕ੍ਰੀਏਟ ਕਰੂਗਾ, ਤੁਸੀਂ ਨਾਲ ਵਾਲੇ ਬੱਚਿਆਂ ਨੂੰ ਪੜ੍ਹਦੇ ਦੇਖੋਗੇ, ਉਸ ਇਨਵਾਇਰਮੈਂਟ ਦੇ ਵਿੱਚ ਤੁਹਾਡਾ ਪੜ੍ਹਨ ਦਾ ਜੀ ਕਰੂਗਾ, ਠੀਕ ਹੈ। ਤਾਂ ਮੇਰਾ ਜੋ ਹਮੇਸ਼ਾ ਤੋਂ ਜੋ ਮੇਰਾ ਪਰਸਨਲ ਹੈ, ਆਫਲਾਈਨ ਦੀ ਯਾਰ ਕੋਈ ਜਗ੍ਹਾ ਨਹੀਂ ਲੈ ਸਕਦਾ। Offline are the best. Offline ਦੇ ਵਿੱਚ ਐਕਚੁਅਲ ਟੀਚਰ ਦੀ ਕਲਾ ਦਾ ਪਤਾ ਲੱਗਦਾ, ਆਫਲਾਈਨ ਦੇ ਵਿੱਚ ਐਕਚੁਅਲ ਪੇਪਰ ਦੇ ਮਾਹੌਲ ਦਾ ਪਤਾ ਚੱਲਦਾ, ਆਫਲਾਈਨ 'ਚ ਤੁਹਾਨੂੰ ਕੰਪੀਟੀਸ਼ਨ ਜ਼ਿਆਦਾ ਮਿਲਦਾ, ਆਫਲਾਈਨ ਦੇ ਵਿੱਚ ਤੁਹਾਨੂੰ ਪੇਪਰ ਦੇ ਪ੍ਰੈਸ਼ਰ ਨੂੰ ਦੇ ਜੋ ਇਨਵਾਇਰਮੈਂਟ ਹੈ, ਈਕੋਸਿਸਟਮ ਹੈ, ਉਹਨੂੰ ਕਿੱਦਾਂ ਹੈਂਡਲ ਕਰਨਾ ਉਹ ਪਤਾ ਚੱਲਦਾ। ਤੁਸੀਂ ਹੋਰ ਬੱਚਿਆਂ ਨੂੰ ਕਿੱਦਾਂ ਤਿਆਰੀ ਕਰਦੇ ਨੇ, ਕਿਸੇ ਦੀ ਪੰਜਾਬੀ ਕਮਜ਼ੋਰ ਹੈ, ਕਿਸੇ ਦਾ ਮੈਥ ਕਮਜ਼ੋਰ ਹੈ, ਕਿਸੇ ਦੀ ਇੰਗਲਿਸ਼ ਕਮਜ਼ੋਰ ਹੈ, ਉਹ ਆਪਦੀ ਵੀਕਨੈਸ ਦੇ ਉੱਤੇ ਕਿਸ ਤਰੀਕੇ ਦੇ ਨਾਲ ਸਟ੍ਰੈਟਜੀ ਬਣਾ ਕੇ ਟੈਕਲ ਕਰਦੇ ਨੇ, ਇਸ ਤਰੀਕੇ ਦਾ ਕਮਿਊਨੀਕੇਸ਼ਨ ਤੁਸੀਂ ਸਿੱਖ ਸਕਦੇ ਹੋ। ਆਫਲਾਈਨ 'ਚ ਤੁਸੀਂ ਆਪਦੇ ਟੀਚਰ ਨਾਲ ਡਾਇਰੈਕਟ ਗੱਲ ਕਰ ਸਕਦੇ ਹੋ। ਹੁਣ ਆਨਲਾਈਨ ਦੇ ਵਿੱਚ ਛੱਤੀ ਬੰਦੇ ਹਜ਼ਾਰ ਹਜ਼ਾਰ ਰੁਪਏ 'ਚ ਪੜ੍ਹਾਈ ਜਾਂਦੇ ਨੇ, ਠੀਕ ਹੈ। ਹੁਣ ਤੁਸੀਂ ਆਫਲਾਈਨ ਦੇ ਵਿੱਚ, ਆਨਲਾਈਨ ਦੇ ਵਿੱਚ ਉਸ ਟੀਚਰ ਨਾਲ ਕਿੰਨੀ ਕੁ ਵਾਰ ਗੱਲ ਕਰ ਲਓਗੇ? ਤੁਸੀਂ ਦਿਨ 'ਚ ਵੱਧੋ ਵੱਧ ਜ਼ੋਰ ਮਾਰ ਕੇ।
ਇੱਕ ਵਾਰੀ ਗੱਲ ਕਰ ਲਓਗੇ, ਠੀਕ ਹੈ, ਪੰਜ ਮਿੰਟ ਲਈ, ਸੱਤ ਮਿੰਟ ਲਈ ਆਨਲਾਈਨ ਦੇ ਵਿੱਚ। ਆਫਲਾਈਨ 'ਚ ਟੀਚਰ ਤੁਹਾਡੇ ਸਾਹਮਣੇ ਖੜਾ ਹੈ, ਫੇਸ ਟੂ ਫੇਸ ਗੱਲ ਕਰ ਸਕਦੇ ਹੋ। ਕਲਾਸ ਖਤਮ ਹੁੰਦੀ ਹੈ, ਬੱਚਾ ਜਾ ਕੇ ਟੀਚਰ ਕੋਲੇ ਪੰਜ ਮਿੰਟ ਗਾਈਡ ਕਰ ਗਾਈਡੈਂਸ ਲੈ ਸਕਦਾ ਹੈ। So according to me, offline the result ਸੱਠ ਪੈਸੇ ਹੈ, ਆਨਲਾਈਨ ਦਾ ਰਿਜ਼ਲਟ ਚਾਲੀ ਪੈਸੇ ਹੈ। ਬਾਕੀ ਸਭ ਦੀ ਆਪਣੀ ਆਪਣੀ ਹੈ। ਮੇਰੇ ਗਿਆਰਾਂ ਸਾਲ ਦੇ ਐਕਸਪੀਰੀਅੰਸ ਦੇ ਅਕੋਰਡਿੰਗ ਅਗਰ ਤੁਸੀਂ ਜੁਆਇਨ ਕਰ ਸਕਦੇ ਹੋ, ਤੁਸੀਂ ਮਲੇਰਕੋਟਲਾ, ਧੂਰੀ, ਦਿੜਬਾ, ਬਰਨਾਲਾ, ਸੰਗਰੂਰ, ਇਹਨਾਂ ਇਲਾਕਿਆਂ ਚੋਂ, ਤਾਂ welcome to the Sangrur. Balaji Education Point ਦੇ ਹੈੱਡ ਆਫਿਸ 'ਚ ਆਓ, ਸੰਗਰੂਰ 'ਚ ਆਓ, ਤੁਹਾਨੂੰ ਇਹਦੀ ਤਿਆਰੀ ਵਧੀਆ ਤਰੀਕੇ ਨਾਲ ਕਰਾਈ ਜਾਊ। ਨਹੀਂ ਆ ਸਕਦੇ, ਕੋਈ ਲਾਲਚ ਨਹੀਂ, ਪਰਮਾਤਮਾ ਨੇ ਜਤਿਨ ਸਿੰਗਲਾ ਨੂੰ ਬਹੁਤ ਦਿੱਤਾ ਤੇ ਹੋਰ ਦੇ ਰਹੇ। ਤੁਸੀਂ ਜਿੱਥੇ ਜਿਹੜੇ ਜ਼ਿਲ੍ਹੇ 'ਚ ਹੈਗੇ ਹੋ, ਉੱਥੇ ਜੋ best on offline coaching centre ਹੈ, ਉਹਨੂੰ ਜ਼ਰੂਰ ਜੁਆਇਨ ਕਰੋ। ਆਨਲਾਈਨ ਤਾਂ ਯਾਰ ਤੁਹਾਨੂੰ ਸਾਰਾ ਕੁਝ ਫ੍ਰੀ ਆਫ ਕਾਸਟ YouTube ਤੇ ਮਿਲ ਜਾਂਦਾ। ਦਿਖਾਓ ਇਹ ਜਿਹਾ ਕਿਹੜਾ ਟੌਪਿਕ ਹੈ ਜੋ ਤੁਹਾਨੂੰ ਪੇਡ ਕਲਾਸਿਸ 'ਚ ਕਰਵਾਇਆ ਜਾ ਰਿਹਾ ਤੇ ਉਹ YouTube ਤੇ ਨਹੀਂ ਮਿਲ ਰਿਹਾ। ਜੇ ਤੁਹਾਨੂੰ ਪਤਾ ਹੈ ਵੀ ਕਿਹੜਾ ਕਰਨਾ ਹੈ ਟੌਪਿਕ, YouTube ਤੇ ਸਰਚ ਮਾਰ ਕੇ ਵੈਸੇ ਹੀ ਪੜ੍ਹ ਲਓਗੇ, ਠੀਕ ਹੈ। So offline classes are the best, ਠੀਕ ਹੈ। ਇਹ ਸਾਰੀ ਗੱਲਾਂ ਅੱਜ ਦੀ ਮੈਂ ਤੁਹਾਨੂੰ ਦੱਸੀਆਂ ਸੀਗੀਆਂ, ਦੱਸਣੀਆਂ ਸੀ ਕਿ ਜਿਹੜੇ ਵੀ ਬੱਚੇ ਸੀਨੀਅਰ ਅਸਿਸਟੈਂਟ ਦਾ ਪੇਪਰ ਦੇ ਕੇ ਆਏ ਨੇ ਜਾਂ ਕਿ ਜੇਲ੍ਹ ਵਾਰਡਨ ਦਾ ਪੇਪਰ ਦੇਣ ਜਾ ਰਹੇ ਨੇ, ਆਪਦੇ ਆਪ ਨੂੰ ਨਿਰਾਸ਼ ਮਹਿਸੂਸ ਕਰ ਰਹੇ ਨੇ, ਕੋਈ ਦਿੱਕਤ, ਹਲੇ ਤੇਰੇ ਕੋਲ ਇੱਕ ਸਾਲ ਹੈ, ਵੀਹ ਪੱਚੀ ਹਜ਼ਾਰ ਨੌਕਰੀਆਂ ਆਉਣੀਆਂ ਨੇ, ਲੱਗਿਆ ਰਹਿ, ਹਟੀ ਨਾ, ਆਪਦੇ ਆਪ ਨੂੰ ਲਾਈਨ 'ਚ ਲਗੇ ਰਹਿਣੇ ਕਾ। ਸਮਝ ਮੇ ਆ ਗਿਆ? ਕਿਸੇ ਚੀਜ਼ ਨੂੰ ਕਰਨ ਵਾਸਤੇ ਜ਼ਿੱਦ ਤੇ ਪਾਗਲਪੰਤੀ ਹੋਣੀ ਜ਼ਰੂਰੀ ਹੈ। ਇੰਨੀ ਜਿੱਦ ਤੇ ਇੰਨੀ ਪਾਗਲਪੰਤੀ ਹੋਵੇ ਕਿ ਇੱਕ ਚੀਜ਼ ਜੋ ਤੁਹਾਨੂੰ ਚਾਹੁੰਦੇ ਹੋ, ਉਹ 'ਚ ਬਾਰੀ-ਬਾਰੀ ਲੱਗੀ ਜਾਓ, ਫੇਲ ਹੋਈ ਜਾਓਗੇ, ਹੇਲ ਹੋਈ ਜਾਓਗੇ, ਉੱਪਰ ਵਾਲਾ ਵੀ ਸੋਚੂਗਾ ਵੀ ਯਾਰ ਇਹਨੇ ਤਾਂ ਤੰਗ ਕਰਤਾ, ਇੱਕੋ ਹੀ ਚੀਜ਼ ਦੇ ਮਗਰ ਪਿਆ, ਇਹਨੂੰ ਦੇ, ਇਹਨੂੰ ਦੇ, ਇਹਨੂੰ ਦੇ ਕੇ ਤੋਰ, ਨੌਕਰੀ ਅੱਗੇ ਵਧਾ। ਤਾਂ ਜ਼ਿੱਦ ਤੇ ਪਾਗਲਪੰਤੀ ਹੋਣੀ ਜ਼ਰੂਰੀ ਹੈ। ਉਮੀਦ ਕਰਦਾ ਤੁਸੀਂ ਆਪਦੀ ਸਰਕਾਰੀ ਨੌਕਰੀ ਦੀ ਤਿਆਰੀ 'ਚ ਵਧੀਆ ਲੱਗੇ ਹੋਵੋਗੇ ਤੇ ਪਲੀਜ਼ ਪਲੀਜ਼ ਆ ਜਾਓ ਬੱਚਿਓ, ਤਿੰਨ ਮਹੀਨਿਆਂ 'ਚ ਕੁਝ ਨਹੀਂ ਹੋਣਾ। ਆ ਜਿਹੜੇ ਪਲੱਸ ਟੂ ਤੋਂ ਬਾਅਦ ਛਲਾਰੂ ਜੇ ਹੁੰਦੇ ਨੇ, ਕਨਸਟੇਬਲ ਦੀ ਤਿਆਰੀ ਕਰਦੇ ਨੇ, ਇਹਨਾਂ ਨੂੰ ਅਸੀਂ ਆਫਲਾਈਨ ਵੀ ਸਮਝਾਉਂਦੇ ਮਰ ਜਾਂਦੇ ਹਾਂ, ਪਰ ਇਹਨਾਂ 'ਚ ਮੈਚੁਰਿਟੀ ਲੈਵਲ ਬਹੁਤ ਘੱਟ ਹੁੰਦਾ। ਇਹ ਸਾਡੀ ਗੱਲ ਨੂੰ ਸਮਝ ਨਹੀਂ ਪਾਉਂਦੇ। ਜਦ ਬੱਚਾ ਚੌਵੀ ਜਾਂ ਪੱਚੀ ਸਾਲ ਦੀ ਉਮਰ ਟੱਪ ਲੈਂਦਾ, ਉਹਦਾ ਮੈਚੁਰਿਟੀ ਲੈਵਲ ਠੀਕ ਹੋ ਜਾਂਦਾ, ਉਹਦੇ ਉੱਤੇ ਸਮਾਜ ਦਾ, ਗਵਾਂਢੀਆਂ ਦਾ, ਪਰਿਵਾਰ ਦਾ, ਵਿਆਹ ਕਰਾਉਣ ਦਾ, ਸਾਰੀ ਚੀਜ਼ਾਂ ਦਾ ਪ੍ਰੈਸ਼ਰ ਆ ਜਾਂਦਾ, ਫਿਰ ਉਹ ਭੱਜਦਾ ਵੀ ਹੁਣ ਮੈਨੂੰ ਸਰਕਾਰੀ ਨੌਕਰੀ ਦੀ ਤਾਂ ਯਾਰ ਬਹੁਤ ਜ਼ਿਆਦਾ ਲੋੜ ਹੈ। ਸੋ ਪਲੀਜ਼ ਜਿਨ੍ਹਾਂ ਦਾ ਮੈਚੁਰਿਟੀ ਲੈਵਲ ਵਧੀਆ ਹੈ, ਤੁਸੀਂ ਹਾਰਡ ਵਰਕ ਕਰ ਸਕਦੇ ਹੋ, ਤੁਹਾਡੇ ਨਾਲੋਂ ਜ਼ਿਆਦਾ ਮੇਰੀ ਗਿਆਰਾਂ ਟੀਚਰ ਦੀ ਟੀਮ ਹਾਰਡ ਵਰਕ ਕਰੇਗੀ। ਤੁਸੀਂ ਨਹੀਂ ਸਾਡੇ ਕੋਲੇ ਕੋਚਿੰਗ ਲੈਣੀ ਯਾਰ, ਕੈਰੀਅਰ ਗਾਈਡੈਂਸ ਵਾਸਤੇ ਆ ਜਾਓ ਵੀ ਸਰ ਆਹ ਮੈਂਨੇ ਬੀਏ ਕੀਤੀ ਹੈ, ਆਹ ਮੇਰੇ ਸਬਜੈਕਟ ਨੇ, ਇੰਨਾ ਮੈਨੂੰ ਆਂਦਾ, ਇੰਨਾ ਮੈਨੂੰ ਨਹੀਂ ਆਂਦਾ, ਇਹ 'ਚ ਮੈਂ ਕਮਜ਼ੋਰ ਆ, ਇਹ 'ਚ ਮੈਂ ਸਟਰੋਂਗ ਆ। ਤੁਹਾਨੂੰ ਪ੍ਰੋਪਰ ਕੈਰੀਅਰ ਗਾਈਡ ਕਰੂੰਗਾ ਯਾਰ ਮੈਂ। ਸੰਗਰੂਰ ਦੇ ਵਿੱਚ ਆਓ, ਮੈਨੂੰ ਮਿਲੋ, ਸੁਮਨ ਸਰ ਨੂੰ ਮਿਲੋ, ਮੇਰੀ ਟੀਮ ਨੂੰ ਮਿਲੋ, ਠੀਕ ਹੈ। ਮਾਰਨਿੰਗ ਅੱਠ ਤੋਂ ਇੱਕ ਡੇਢ ਵਜੇ ਤੱਕ ਤਾਂ ਮੇਰੀ ਕਲਾਸਿਸ ਹੁੰਦੀਆਂ ਨੇ।
ਅੱਧੇ ਪੌਣੇ ਘੰਟੇ ਦੇ ਲੰਚ ਤੋਂ ਬਾਅਦ ਦੋ ਤੋਂ ਲੈ ਕੇ ਸ਼ਾਮ ਨੂੰ ਪੰਜ ਵਜੇ ਤੱਕ ਮੈਂ ਆਪਦੇ ਆਫਿਸ ਦੇ ਵਿੱਚ ਇਹੀ ਕੁਝ ਕਰਨ ਵਾਸਤੇ ਬੈਠਦਾ। ਬਹੁਤ ਸਾਰੇ ਲੋਕ ਫਾਜ਼ਿਲਕਾ ਤੱਕ ਤੋਂ ਸੰਗਰੂਰ ਢਾਈ ਤਿੰਨ ਸੌ ਕਿਲੋਮੀਟਰ ਸਫ਼ਰ ਤੈਅ ਕਰਕੇ ਸਿਰਫ ਮੈਨੂੰ ਮਿਲਣ ਆਉਂਦੇ ਨੇ ਕੈਰੀਅਰ ਗਾਈਡੈਂਸ ਵਾਸਤੇ। ਆ ਜਾਓ, ਨੌਕਰੀ ਵਾਸਤੇ ਪਹਿਲੀ ਚੀਜ਼ ਗਾਈਡੈਂਸ ਹੈ, ਉਹ ਤੁਹਾਨੂੰ ਮੈਂ ਦੇ ਰਿਹਾ ਫ੍ਰੀ ਆਫ ਕਾਸਟ। ਤੁਸੀਂ ਆਓਗੇ, ਤੁਹਾਡੇ ਬਾਰੇ ਸਾਰਾ ਪਤਾ ਕਰੂੰਗਾ ਮੈਂ ਵੀ ਬੇਟਾ ਪਲੱਸ ਟੂ ਕੀ 'ਚ ਕੀਤੀ ਹੈ, ਗਰੈਜੂਏਸ਼ਨ ਕੀ 'ਚ ਕੀਤੀ ਹੈ, ਕਿੰਨੇ ਪਰਸੈਂਟ ਮਾਰਕਸ ਨੇ, ਹਾਲੇ ਤੱਕ ਤੇਰਾ ਮਾਈਂਡ ਸੈਟ ਕੀ ਹੈ, ਤੇਰੀ ਜ਼ਿੰਦਗੀ 'ਚ ਕੀ ਚੱਲ ਰਿਹਾ। ਇੱਕ ਵਾਈਟ ਪੇਜ ਤੇ ਤੁਹਾਨੂੰ ਚਿੱਠਾ ਬਣਾ ਕੇ ਦੇ ਦੂੰਗਾ ਕਿ ਬੇਟਾ ਆਹ ਕਰਨਾ ਤੁਹਾਨੂੰ। ਸੋ ਜਰੂਰ ਜਰੂਰ ਸੰਗਰੂਰ ਵਿਜ਼ਿਟ ਕਰੋ Balaji Education Point ਦੀ ਹੈੱਡ ਆਫਿਸ ਦੇ ਵਿੱਚ, ਪਟਵਾਰਖਾਨੇ ਕੋਲੇ, ਬੱਸ ਸਟੈਂਡ ਕੋਲੇ। ਜਿਹੜੇ ਬੱਚੇ ਮੇਰੇ ਨਾਲ ਕੰਟੈਕਟ ਕਰਨਾ ਚਾਹੁੰਦੇ ਨੇ, nine six four six eight one zero one zero three, seven zero zero nine five two eight two zero eight, ਇਹ ਦੋ ਨੰਬਰ ਨੇ। ਸ਼ੁਕਰੀਆ, thank you so much.